ਤੇ ਅਧਿਅਕਸ਼ ਆ ਆਪਣੇ ਇਸ ਨਹਿਰ ਦੇ ਬਹੁਤ ਸਾਰੇ ਜਿਹੜੇ ਆਏ ਹੋਏ ਆ, ਇਹ ਸਫਾਈ ਕਰਨ ਲੱਗੇ ਹੋਏ ਸੀਗੇ। ਤੇ ਮੈਂ ਰੱਬ ਦਾ ਬੜਾ ਸ਼ੁਕਰੀਆ ਅਦਾ ਕਰਦਾ ਵੀ ਇਸ ਵਾਰ ਜਿਹੜੀ ਵੀ ਟੀਮ ਹੈ ਗੰਗ ਕਨਾਲ ਦੇ ਚੇਅਰਮੈਨਾਂ ਦੀ, ਨਹਿਰ ਦੇ ਚੇਅਰਮੈਨਾਂ ਦੀ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਨਵੀਂ ਨਹਿਰ ਬਣਨ ਤੋਂ ਬਾਅਦ ਮੇਰੇ ਖਿਆਲ ਪਹਿਲੀ ਵਾਰੀ ਸਫਾਈ ਹੋ ਰਹੀ ਹੈ ਜੀ।
ਹਾਂਜੀ।
ਤੇ ਬਾਕੀ ਚੇਅਰਮੈਨ ਸਾਹਿਬ ਨੇ ਮਿਹਨਤ ਕੀਤੀ ਹੈ, ਚੇਅਰਮੈਨ ਸਾਹਿਬ ਦੱਸਣਗੇ। ਚਾਚਾ ਜੀ ਦੱਸੋ, ਕੱਲ ਕੀ ਕੁਝ ਕੀਤਾ ਤੁਸੀਂ, ਕੀ ਜਨਤਾ ਨੂੰ ਅਵਗਤ ਕਰਵਾਓ।
ਕੱਲ ਅਸੀਂ ਸਫਾਈ ਦੇ ਦੌਰਾਨ ਸਾਨੂੰ ਕੁਝ ਇਨਪੁਟਸ ਮਿਲੇ ਸੀ ਕਿ ਇੱਕ ਪਾਈਪ ਹੈਗੀ ਆ ਨਜਾਇਜ਼। ਉਹ ਅਸੀਂ ਚੈੱਕ ਕਰਨ ਆਏ ਉਸ ਪਾਈਪ ਨੂੰ, ਉਹ ਪਾਈਪ ਫੜੀ ਗਈ ਜਿਹੜੀ ਕਿ ਤੁਹਾਨੂੰ ਦਿਖਾਈ ਆ। ਉਹ ਚੈੱਕ ਤੇ ਫਿਰ ਸਾਨੂੰ ਕਿਸੇ ਹੋਰ ਪਾਈਪਾਂ ਤੇ ਸ਼ੱਕ ਹੋਇਆ ਜਿੱਥੇ ਇੱਟਾਂ ਗਲਤ ਲੱਗੀਆਂ ਹੋਈਆਂ ਸੀ, ਤੇ ਉਹ ਇੱਟਾਂ ਚੱਕੀਆਂ ਤਾਂ ਤਿੰਨ ਪਾਈਪਾਂ ਸਾਨੂੰ ਹੋਰ ਮਿਲ ਗਈਆਂ, ਜਿਹੜੀਆਂ ਕਿ ਤੁਹਾਨੂੰ ਅਸੀਂ ਹੁਣ ਫਿਰ ਦਿਖਾਵਾਂਗੇ। ਇਹ ਪਹਿਲੀ ਆ, ਤਿੰਨ ਇਸ ਤੋਂ ਬਾਅਦ ਹੋਰ ਹੈਗੀਆਂ। ਤੇ ਸਾਨੂੰ ਲੱਗ ਰਿਹਾ, ਸ਼ੱਕ ਆ ਕਿ ਹੋਰ ਵੀ ਪਾਈਪਾਂ ਹੋਣਗੀਆਂ। ਤੇ ਇੱਧਰ ਕਰੋ, ਇਹ ਟੋਟਲ ਬਰਾਨੀ ਏਰੀਆ, ਪੰਜ ਛੇ ਡਿੱਗੀਆਂ ਨਾਲ ਨਾਲ।
ਨਾਲ ਦੀ ਤੁਰ ਕੇ।
ਟੋਟਲ ਬਰਾਨੀ ਏਰੀਆ ਹੈਗਾ। ਤੇ ਆਹ ਡਿੱਗੀਆਂ ਦੇਖੋ ਤੁਸੀਂ, ਹਰ ਕਿੱਲੇ 'ਚ ਡਿੱਗੀ ਆ। ਤੇ ਸਾਰੀ ਫਸਲ ਦਿਖਾਓ, ਇਹ ਜੀ ਫਸਲ ਆ।
ਸਾਥੀਓ ਦੇਖੋ,
ਚੋਰੀ ਤੇ ਪਲ ਰਿਹਾ।
ਪੂਰੀ ਬਰਾਨੀ ਏਰੀਆ ਹੈਗਾ ਹੈ ਤੇ ਐ ਮੈਨੂੰ ਲੱਗਦਾ ਹੀ ਨਹੀਂ ਕਿ ਬਰਾਨੀ 'ਚ ਖੜੇ ਹੈਗੇ। ਡਿੱਗੀਆਂ ਮੋੜ ਤੇ ਮੋੜ ਤੇ ਡਿੱਗੀ ਹੈਗੀ ਹੈ ਥੋੜੇ ਥੋੜੇ ਦੂਰ ਤੇ ਹਰੇਕ ਕਿੱਲੇ ਵਿੱਚ। ਤੇ
ਇੱਕ ਗੱਲ ਜਿਹੜੀ ਦੱਸਣੀ ਆ ਨਾ ਵੀ ਜਿੰਨਾ ਇਹ ਤਾਂ ਮੋਘੇ ਆ, ਇਸ ਤੋਂ ਪਿੱਛੇ ਗਵਾਰੇ ਤੇ ਮੂੰਗੀਆਂ, ਤੇ ਜਿਹੜੀ ਬਰਾਨੀ ਆ ਉਹ ਤੇ ਖੜਾ ਨਰਮਾ।
ਨਰਮਾ ਤੇ ਜਵਾਰ।
ਨਰਮਾ ਤੇ ਜਵਾਰ, ਐਡੀ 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 ਜਵਾਰ ਕਿਸੇ ਕਿਸਾਨ ਦੇ ਨਹੀਂ ਜਿੱਡੀ ਇੱਥੇ ਖੜੀ ਹੈਗੀ ਆ। ਚਲੋ ਹੁਣ ਕਰਦੇ ਆ ਕੰਮ ਅੱਗੇ, ਤੁਹਾਨੂੰ ਦਿਖਾਉਣੇ ਆ ਬਾਕੀ ਜਿਵੇਂ ਹਾਂ, ਪਾਈਪਾਂ ਦਿਖਾਉਣੇ ਆ, ਜੁੜੇ ਰਹੋ ਨਾਲ।
ਬਾਕੀ ਪਾਈਪਾਂ ਦਿਖਾਉਣੇ ਆ। ਦਿਖਾ ਉਸ ਤੋਂ ਬਾਅਦ ਹੋਰ ਦਿਖਾਉਣੇ ਆ।
ਹਾਂ।
ਫੋਨ ਫੜ ਲਾ ਚੇਅਰਮੈਨ ਦਾ, ਕਾਲੇ ਜ਼ੂਮ ਕਰਕੇ ਬਣਾ ਲਾ, ਸਰੀਏ ਦਿਸੀ ਜਾਂਦੇ, ਪਾਣੀ ਨਿੱਤਰ ਗਿਆ।
ਸਾਥੀਓ, ਉਹ ਸਾਹਮਣੇ ਬਣਾ ਕੇ ਉੱਥੇ
ਲਾਲ ਸਾਹਿਬ,
ਸਰੀਆਂ ਦੀ ਬਣਾ ਕੇ।
ਕੋਡਾ ਜਿਹਾ ਤੇ ਥੱਲੇ ਜਾਲੀ ਲੱਗੀ ਵੀ ਹੈ ਪ੍ਰੋਪਰ।
ਬਾਈ ਬੇਅੰਤ ਮਾੜਾ ਜਿਹਾ ਹੱਥ ਕਰੀ।
ਤੇ ਆ ਸਾਥੀ ਤੁਹਾਨੂੰ ਦਿਖਾਉਂਦੇ ਆ ਵੀਡੀਓ।
ਨਹੀਂ ਤਾਂ ਉਹ ਫਿਰ ਆਪਾਂ ਲੋਕੇਸ਼ਨ ਮਿਲਣੀ ਨਹੀਂ।
ਔਰ ਬਾਈ
ਠੀਕ ਹੈ, ਇੱਕ ਹੀ ਬੰਦਾ ਕਰਕੇ ਬਣਾ ਦੇ।
ਬੱਠਲ ਮਿੱਟੀ ਦਾ ਲਿਆ ਯਾਰ, ਲਾ ਲੈਨੇ ਆ ਭਰ ਕੇ।
ਟਾਲੀ ਵਾਲੀ ਆ।
ਇਹਦੇ ਲਾਈਵ ਲੋਕੇਸ਼ਨ ਲੈ ਲਿਆ ਕਰੋ ਤੇ ਪੈਸੇ ਨਾ ਫੋਨ ਤੇ ਕਰਕੇ ਲੋਕੇਸ਼ਨ ਲੈਣੀ ਹੁੰਦੀ।
ਮੋਟਰ ਚਲਾ ਕੇ ਵੇਖ ਲਓ, ਹੁਣੇ ਪਾਣੀ ਖਿੱਚ ਲੂਗੀ।
ਵੱਟ ਬਣ ਗਈ, ਫਿਰ ਪਤਾ ਲੱਗ ਜੂ, ਪਾਣੀ ਆਉਣ ਲੱਗ ਜੂਗਾ।
ਦੀਪੇ।
ਨਹੀਂ, ਹੁਣ ਕੀ ਕਰ ਰਹੇ? ਬੰਦ ਕਰ ਰਹੇ।
ਨਹੀਂ, ਆਸੇ ਪਾਸੇ।
ਬੰਨਾ ਜਿਹਾ ਬਣਾਉਂਦੇ।
ਸਾਥੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗੰਗ ਨਹਿਰ ਦੇ ਹਰ ਕਿਸਾਨ ਤਾਈਂ ਇਹ ਨਿਊਜ਼ ਪਹੁੰਚੇ।
ਕੀ ਕਰ ਰਹੇ ਆ?
ਤੇ ਆ ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਤੁਹਾਨੂੰ ਦੁਬਾਰਾ ਏਰੀਆ ਦਿਖਾਉਣਾ ਹੈਗਾ, ਪੂਰਾ ਬਰਾਨੀ ਏਰੀਆ ਹੈ ਤੇ ਦੇਖ ਲਓ ਤੁਸੀਂ। ਲਗਾਤਾਰ ਕਾਰਵਾਈ ਅੱਜ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਸ਼ੇਅਰ ਵੀ ਕਰਦੇ ਰਵਾਂਗੇ। ਸਾਥੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੀ ਖਬਰ, ਸਾਰੀ ਨਿਊਜ਼ ਸਾਰੇ ਸਾਥੀਆਂ ਤਾਈਂ ਪਹੁੰਚੇ। ਤੇ
ਆਪਾਂ ਗੰਗਨੇ ਉਹਨਾਂ ਨੂੰ ਆਖਦੇ ਆ, ਗੰਗਨੇ ਵਾਲੇ ਫਾਈਟ ਕੇ ਵਾਲਿਆਂ ਨੂੰ। ਇੱਥੇ ਵੇਖੋ ਨਾ,
ਪਹਿਲਾਂ ਆਪ ਜੀ, ਪਹਿਲਾਂ ਘਰ ਲੱਭ ਗਿਆ ਆਪਾਂ, ਪਹਿਲਾਂ ਘਰ ਸੰਭਾਲੀਏ।
ਯਾਰ ਕਿਸਾਨ ਹੀ ਕਿਸਾਨ ਦਾ ਵੈਰੀ ਬਣਿਆ ਬੈਠਾ, ਕਿਸਾਨ ਹੀ ਕਿਸਾਨ ਦਾ ਵੈਰੀ।
ਤੇ
ਆਹ ਤੇਲ ਵਾਲੇ ਆ, ਅਸੀਂ ਪਾਣੀ ਵਧਾਈ ਜਾਂਦੇ ਆ 360 ਕਰਦੇ ਜੀ। ਇਹ ਆਖਦੇ ਨੇ ਸਾਡੀ ਟੇਲ ਤਾਂ ਜੀ 8 ਹਿੱਸੇ ਹੀ ਆ।
ਤੇਲ ਨਹੀਂ ਪੂਰੀ ਹੁੰਦੀ ਜੀ।
ਤੇ ਐਵੇਂ ਤਾਂ ਅੱਠ ਹੀ ਜਾਊ ਫਿਰ ਗਾਂ, ਕੀ ਪਤਾ ਕਿੰਨਾ ਕੁ ਕੁਛ ਹੈ ਜੀ।
ਆਓ ਜੀ, ਆਓ ਪ੍ਰਧਾਨ ਜੀ, ਆਓ ਆਓ ਆਓ।
ਆਓ ਜੀ, ਸਤਿ ਸ੍ਰੀ ਅਕਾਲ।
ਦੇਖ ਜੀ,
ਧੰਨ ਭਾਗ ਸਾਡੇ ਦੇਖ ਦੇ ਦਰਸ਼ਨ ਹੋ ਗਏ।
ਏਰੀਆ ਇਹਨਾਂ ਦਾ ਜੀ।
ਆਓ, ਇਹਨਾਂ ਦੇ ਏਰੀਆ
ਇਹਨਾਂ ਦਾ ਏਰੀਆ।
ਇਹਨਾਂ
ਬਸ ਬਸ, ਇਹਨਾਂ ਦੀ ਛਤਰ ਛਾਇਆ ਹੇਠ ਹੁੰਦਾ ਜਿਹੜਾ ਕੁਛ ਹੁੰਦਾ।
ਹਾਂ, ਇਹਨਾਂ ਦੇ ਹੁੰਦਾ। ਦੇਖੋ, ਕਮਾਲ ਹੀ ਹੋ ਗਈ ਫਿਰ।
ਲੈ ਦੱਸ
ਪੱਕੀ ਥੱਲੇ ਜਾਲੀ ਲੱਗੀ ਵੀ ਹੈ, ਉੱਥੇ ਪਾਈਪ ਹੈ ਵੀ ਉੱਥੇ, ਤਾਂ ਕਿ ਗਾਂਹ ਬਿਲਕੁਲ ਵੀ ਉਹ ਨਾ ਜਾਵੇ, ਗੰਦ ਨਾ ਜਾਵੇ। ਤੇ ਸਾਥੀ, ਤੁਹਾਨੂੰ ਅੱਗੇ ਦੀ ਅਪਡੇਟ ਦਿੰਦੇ ਰਵਾਂਗੇ।
ਲਾਈਵ ਰੱਖ।
ਸਾਹਮਣੇ ਨਾਲ ਮਿੱਟੀ ਪਾ ਕੇ।
ਨੇੜੇ ਲਾ ਲਾ, ਨੇੜੇ ਲਾ ਲਾ, ਮਾੜੀ ਨੇੜੇ ਲਾ ਲਾ, ਇੰਨੀ ਦੂਰ ਲੋੜ ਨਹੀਂ।
ਦਿਲਪ੍ਰੀਤ,
ਸਾਥੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆਹੋ ਕਰ ਲਓ।
ਨਹੀਂ ਨਹੀਂ, ਆ ਸਹੀ ਹੈ, ਉਰਾ ਤੋਂ ਸਹੀ ਹੈ ਜੀ, ਥੋੜਾ ਫੇਰ ਹੀ ਦਿਖੂਗਾ, ਪਾਣੀ ਕੱਢਾਂਗੇ ਤਾਂ। ਬਿਆਨ ਤੇ ਓਏ
ਲਾ ਲਾਂਗੇ ਬੂਟ ਵਿੱਚ ਵੜ ਜਾ ਪਰਲੇ ਬੰਨੇ ਕਹਾਣੀ ਦਿਖਾ ਸਾਰੀ।
ਬਿਆਨ ਤੇ
ਮੇਰਾ ਨਹੀਂ ਫੋਨ ਮੇਰਾ।
ਆਓ, ਮੈਨੂੰ ਫੜਾ ਬੂਟ, ਬੂਟ ਲਾ ਲਾ ਇੱਕ ਵਾਰੀ ਆਓ।
ਆ ਬਿਆਨ ਤੇ
ਮੇਰਾ ਫੋਨ ਫੜਾ ਦਿਓ। ਸਾਥੀਓ, ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਮੌਕਾ ਸਥਿਤੀ।
ਜਾ ਉਹ ਬਾਹਰ ਆ ਨਾ ਆ ਮੁੱਠਾ ਚੱਲ ਲੋਰ ਦੇ ਤੇਰਾ ਸੌਖਾ ਚੜ ਜੂਗਾ।
ਇਹ ਲੋਰ ਪਾ ਗਏ ਸੀ ਅੱਜ ਮੈਂ।
ਪਹਿਲਾਂ ਕਰ ਤਾਂ ਵਿਸ਼ਵ ਵਿਚਿੱਤਰ ਦਾ ਫੜਾਈ ਉਹਨੂੰ ਨਾ।
ਜਿਵੇਂ ਦੱਸ ਰਾਤ ਦੇ ਤਾਂ ਪੜ੍ਹ ਲਾਂਗੇ ਇੱਥੇ।
ਕਾਲੇ ਫਾੜਾ ਜੀ।
ਬਾਅਦ ਚ ਤੇ ਹੋਰ ਕੁੱਟਾਮਾਰੀ ਕਰਨੀ ਪਵੇ।
ਇਹ ਤਾਂ ਪਤਾ ਹੀ ਆ, ਮੈਂ ਉਹੀ ਤਾਂ ਕਹੀ ਨਾ।
ਹਰਵਿੰਦਰ ਬਾਈ
ਭਾਜੀ ਇੱਧਰ ਆ ਜਾਓ, ਨਾਲੇ ਪਤਾ ਆਪਾਂ ਨੂੰ ਤਾਂ ਹੁਣ ਧਿਆਨ ਹੈ ਇਹਦਾ, ਇਹਨਾਂ ਨੂੰ ਧਿਆਨ ਨਹੀਂ।
ਘਰ ਘੁਰ ਆ ਨਾ।
ਕਰਨੀ ਭਾਈ।
ਹਾਂ, ਰਹਿਣ ਦੋ, ਰਹਿਣ ਦੋ।
ਨਹੀਂ ਨਹੀਂ, ਉਹ ਇਹਨਾਂ ਨੂੰ ਕੋਈ ਨਹੀਂ ਹੁੰਦਾ, ਫਿਰ ਆਪਾਂ ਕਰਾਂਗੇ ਕੀ?
ਹਾਂ, ਫਿਰ ਕੀ ਬੱਟੀ ਦਾ ਕੱਪੜੇ ਪਾੜ ਲੂਗੀ ਥੋੜੀ ਐਵੇਂ।
ਐਵੇਂ ਉਹੀ ਗੱਲ। ਹਾਂ, ਆ ਲੈ ਫੜਾਈ ਫੋਨ।
ਸਾਥੀਓ, ਦੇਖ ਰਹੇ ਹੋ ਪਾਈਪ ਮੌਕੇ ਤੇ ਆਸੇ-ਪਾਸੇ ਪਾਣੀ ਪਾ ਕੇ ਪਹਿਲਾਂ ਇੱਥੋਂ ਪਾਣੀ ਕੱਢਾਂਗੇ ਮਿੱਟੀ ਪਾ ਕੇ ਤੇ ਫੇਰ ਤੁਹਾਨੂੰ ਦਿਖਾਵਾਂਗੇ।
ਨਹੀਂ, ਤਿੰਨ ਚਾਰ ਬੱਠਲ ਪਾ ਕੇ ਨਾ ਫੇਰ ਹੀ ਉਹ ਬੱਠਲ ਨਾਲ ਮਿੱਟੀ ਨਿਕਲ ਜੂਗੀ, ਪਾਣੀ ਕੱਢ ਦੇਣਗੇ ਬੱਠਲ ਨਾਲ।
ਸਾਥੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੱਟੀ ਲੱਗ ਮੱਟੀ ਪੋਲੀ ਮੱਟੀ ਲੱਗ ਨਾ ਤੇ ਖਾ ਕੇ ਦੋਹਰਾ ਪੋਲੀ
ਪਿੱਛੇ ਨਹਿਰ ਦੀ ਸਫਾਈ ਵੀ ਚੱਲੀ ਜਾਂਦੀ ਸਾਥੀਓ। ਇਹ ਜਿਹੜੇ ਜਾਤੀਆਂ ਤੋਂ ਅਪਸਟ੍ਰੀਮ ਬੋਲ ਹੈਗਾ, ਉਸ ਤੋਂ ਗਾਂਹ ਸਫਾਈ ਚੱਲੀ ਜਾਂਦੀ ਹੈ। ਮੈਨੂਅਲ ਲੇਬਰ ਵੀ ਲੱਗੀ ਵੀ ਹੈ, ਜੇਸੀਬੀ ਲੱਗੀ ਵੀ ਹੈ। ਕਾਫੀ ਕਿਸਾਨ ਸਾਥੀ ਪਹੁੰਚੇ ਇੱਥੇ।
ਮੈਚਾਂ ਦੇ ਬਾਈ ਦੂਰ ਮੈਚਾਂ ਦੇ ਚੋਰੀ ਫੜੀ।
ਦੇਖ ਸਕਦੇ ਹੋ।
40 ਕਿੱਲੇ ਵਾਲੀ ਫੜੀ, ਧਰਨਾ ਲਾਉਣਾ ਪਿਆ ਨਿਹਾਲ ਜਾਂਦਾ ਸੀਗਾ। 5 ਕਿੱਲੇ ਵਾਲੀ
ਮਾੜਾ ਜਿਹਾ ਹੋਰ।
ਲਾਗਨ ਲਾਅ ਐਂਡ ਆਰਡਰ ਇਹਨਾਂ ਦੇ ਜ਼ਿੰਮੇਵਾਰੀ ਇਹਨਾਂ ਦੀ ਹੈ ਨਾ। ਹੁਣ ਜਿਹੜੇ ਆਪਣੇ ਬੰਦੇ ਆ ਮਿਹਨਤ ਕਰਦੇ ਆ, ਜੋ ਪਾਰ ਨਹੀਂ ਬੰਦੇ ਨੂੰ ਦਫਾ ਕਰੋ ਯਾਰ ਭੈਣ ਚੋਦ। ਹਾਂ, ਰੌਲਾ ਇੱਥੇ ਪੈਂਦਾ ਆ ਕੇ।
ਦੂਰ ਦੂਰ।
ਅੱਜ ਉਹ ਮਿਹਨਤ ਕਰੀ ਜਾਂਦੇ ਆ। ਹਾਈ ਤੇ ਗੱਲ ਹੈ, ਇਹ ਫਿਰ ਬੰਦਾ ਹੌਸਲਾ ਪੈਂਦਾ।
ਆਹ ਦੇਖੋ ਸਾਥੀਓ, ਥੱਲੇ ਜਾਲੀ ਲੱਗੀ ਵੀ ਹੈ।
ਕਈ ਗਈ
ਆਹ ਦੇਖੋ ਸਾਥੀਓ, ਜਾਲੀ ਲਾ ਰੱਖੀ ਹੈ।
86 ਫੁੱਟ 82 ਫੁੱਟ ਜਗ੍ਹਾ ਖਾਲੀ ਕਰਾਓ ਦੋਨੇ ਪਾਸੇ।
ਜਿਹੜੀ ਗੱਲ ਹੈ।
ਔਰ ਕੋਸ਼ਿਸ਼ ਕਰੋ ਹੈਡ ਤੋਂ ਐਫ ਦੇ ਵੀ ਟੱਚ ਤੇ ਸੜਕ ਜਾਵੇ ਇੱਕ ਪਾਸੇ, ਜੇ ਇਹਨੂੰ ਸਾਫ਼ ਰੱਖਣਾ ਹੈ ਤਾਂ ਐਂ ਗੰਦ ਰਹੂਗਾ, ਸਾਫ਼ ਨਹੀਂ ਹੁੰਦੀ। ਉਹ ਤੋਂ ਲੱਗੀਆਂ ਟੇਲਾਂ ਤੋਂ।
ਸੜਕ ਦੀ ਡਿਮਾਂਡ ਹੈਗੀ ਗੰਦ ਨਾਲ
ਇਹਨੂੰ ਐ ਆਪ ਹੀ 86 ਫੁੱਟ ਜਗ੍ਹਾ ਤੇ ਹੈ ਜਾਂ ਪਲਟੀ ਨਾਲ ਹੀ ਨਹੀਂ।
ਕੱਢ ਲਾ ਹੋਰ।
ਪਾਣੀ ਕੱਢ ਲੈ ਚੰਗੀ ਤਰ੍ਹਾਂ ਨਾ ਤੇਰੇ ਪੈਰਾਂ ਨਾਲ।
ਪੈਰਾਂ ਵਾਲਾ ਡੱਬਾ ਦੇ ਇਹਨਾਂ ਨੂੰ, ਡੱਬਾ ਫੜਾਈ।
ਆਪਣੇ ਨਾ ਗੰਗ ਵਾਲੇ ਦੋ ਤਿੰਨ ਮੁੱਦੇ ਆ।
ਉਹ ਬਾਲਟੀ ਲੈ ਕੇ
ਬੱਠਲ ਨਾਲ ਸੌਖਾ ਨਿਕਲੂਗਾ ਜੀ।
ਇੱਕ ਤਾਂ ਗੰਗ ਨਾਲ ਦਾ ਪੌਂਡ ਬਣ ਜੇ, ਜਦੋਂ ਪਾਣੀ ਵਾਧਾ ਕਰਦਾ ਪੌਂਡ 'ਚ ਹੋਵੇ, ਇਸ ਨਾਲ ਗੁਜ਼ਾਰਾ ਕਰਨਾ। ਦੂਜਾ ਗੰਗ ਨਾਲ ਦੇ ਲੱਖਾਂ ਤੋਂ ਲੈ ਕੇ ਜਾ ਕੇ ਆਪਣੇ ਬੁੱਲ ਬਾਅਦ ਸੜਕ ਬਣ ਜੇ, ਨਹਿਰ ਅੱਗੇ ਆਉਣੀ ਨਹੀਂ ਤਾਂ 20 ਸਾਲ ਨਹਿਰ ਦੇ ਵਿੱਚ ਫੁੱਲ ਪਾਣੀ ਨਹੀਂ ਮਿਲਣਾ, ਸੜਕ ਬਣ ਜੂਗੀ ਤੇ ਆਪਾਂ ਜਿਉਂਦੇ ਰਹਾਂਗੇ।
ਲੱਖੋਂ ਅੱਗੇ ਹੈ ਆ ਲੈ ਡੱਬਾ
ਉਸ ਤੋਂ ਬਾਅਦ ਜਿੰਨੇ ਪਰਲੇ ਆ ਐਸ ਦੇ ਐਫ ਦੇ, ਇਹ ਸਾਰੇ ਬੁੱਢੇ
ਆਹ ਦੇਖੋ ਸਾਥੀਓ, ਪੱਕੀ ਥੱਲੇ
ਹੈਗਾ ਭਾਈ ਜੁਗਾੜ, ਥੱਲੇ ਪਾਈਪ ਹੈਗੀ।
ਹਾਂ, ਇੱਕ ਇੱਕ ਇੱਟ ਹੋਰ ਭੰਨ ਲਾ, ਸਾਰਾ ਪਾਣੀ ਕੱਢ ਉਧਰੋਂ ਆਈ ਪਾਣੀ ਸਿੱਧਾ ਆਏਗਾ।
ਇਹ ਮੇਰਾ ਬੈੱਡ ਭਰਨਾ ਪਊਗਾ।
ਨਹੀਂ ਨਹੀਂ ਬੈਠ ਨਹੀਂ ਆ, ਥੋੜੀ ਹੋਰ ਭੰਨ ਲਾ।
ਪੱਕੀ ਹਰੇ ਰੰਗ ਦੀ ਪੈਪ ਥੱਲੇ ਲਾ ਰੱਖੀ ਹੈ।
ਪਾਈਪ ਹੈਗੀ ਥੱਲੇ ਤਾਂ ਆ ਭਰਨੇ
ਕਿਹਦਾ ਜਾਲ ਭੰਨ ਲਾ ਬੈਠ।
ਆਹ ਦੇਖੋ ਸਾਥੀਓ, ਜਮਾਂ ਬੈੱਡ 'ਚ ਜਿਹੜਾ ਬਚਿਆ ਖੁਚਿਆ ਪਾਣੀ ਹੈ ਉਹ ਵੀ
ਪਾਸਾ ਕਰ ਲੈ ਫਿਰ
ਪਾਣੀ ਕੱਢ ਲੈ ਇੱਕ ਵਾਰੀ।
ਵਿੱਚ ਜਾਵੇ।
ਸਾਈਡ ਵਾਲੀ
ਪਰ 12-13 ਸਾਲ ਦਾ ਗੰਦ ਪਿਆ ਹੋਵੇ
ਮੈਨੂੰ ਫੜਾ ਦੋ। ਸੀਮੈਂਟ ਪਿਆ ਕੋਰਾ ਜੀ, ਮੈਨੂੰ ਫੜਾ ਸੀਰੇ ਕੋਰਾ ਸੀਮੈਂਟ ਪਿਆ ਜਮਾਂ।
ਅੱਟੇ ਸਾਥੀਓ, ਜਾਗਦੇ ਰਿਹਾ ਕਰੋ ਤੇ ਆਪਦੇ ਸੰਬੰਧਿਤ ਅਧਿਅਕਸ਼ ਵਗੈਰਾ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਸੂਚਨਾ ਦਿਆ ਕਰੋ ਜਿੱਥੇ ਵੀ ਤੁਹਾਨੂੰ ਲੱਗਦਾ ਪੈਪ ਦਾ ਸ਼ੱਕ ਹੈਗਾ।
ਅੱਗੇ ਹੈ ਇੰਨੀ ਇੰਨੀ ਅੱਗੇ ਹੈ ਭਾਈ,
ਟੇਲਾਂ ਫਿਰ ਹਰੇਕ ਨਹਿਰ ਜਿਹੜਾ ਵੱਧ ਪਾਣੀ ਲੈ ਰਹੀ ਹੈ 50 50 60 60 70 70 ਕਿਊਸਕ, ਆਹੀ ਕਾਰਨ ਹੈਗਾ ਕਿ
ਥੋੜੀ ਭਰਨੀ ਫਿਰ ਪਾਈਪ ਆ ਜੂ, ਪੂਰੀ ਆ ਜੂਗੀ।
ਪੰਜ ਦੀ ਸਾਰੀ।
ਰਸਤੇ ਚੋਰੀ ਹੋ ਜਾਂਦੀ ਹੈ ਤੇ ਟੇਲਾਂ 'ਚ ਪਾਣੀ ਪਹੁੰਚਦਾ ਨਹੀਂ ਗਾ ਤੇ ਇਹਦਾ ਨੁਕਸਾਨ ਪੂਰੇ ਸਿਸਟਮ ਨੂੰ ਹੁੰਦਾ। ਨਹਿਰਾਂ ਪਾਣੀ ਜ਼ਿਆਦਾ ਲੈਣ ਲੱਗ ਜਾਂਦੀਆਂ ਤੇ ਪਾਣੀ ਜ਼ਿਆਦਾ ਲੈਣ ਕਰਕੇ ਜਿਹੜੀ ਪੂਰੇ ਰੈਗੂਲੇਸ਼ਨ ਨਹਿਰਾਂ ਲੇਟ ਖੁੱਲ੍ਹਣ ਲੱਗਦੀਆਂ, ਇਹਦਾ ਨੁਕਸਾਨ ਸਾਰੇ ਕਿਸਾਨਾਂ ਨੂੰ ਹੁੰਦਾ। ਸਾਥੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਸ਼ੇਅਰ ਕਰਾਂਗੇ ਸਾਰਾ ਤੁਹਾਨੂੰ ਅੱਜ ਦਾ ਜੋ ਵੀ ਹੈ, ਲਗਾਤਾਰ ਤੁਹਾਡੇ ਨੂੰ ਲਾਈਵ ਦਿਖਾਵਾਂਗੇ। ਵਿਭਾਗ ਨੂੰ ਵੀ ਸੂਚਿਤ ਕਰ ਦਿੱਤਾ ਹੈ, ਪਹੁੰਚ ਰਿਹਾ ਵਿਭਾਗ ਮੌਕੇ ਤੇ। ਮੰਨੋਗੇ ਨਹੀਂ ਸਾਥੀਓ, ਏਰੀਆ ਸਾਰਾ ਬਰਾਨੀ ਏਰੀਆ ਹੈ। ਬਰਾਨੀ ਏਰੀਏ ਚੋਂ ਇੰਨਾ ਵਧੀਆ ਨਰਮਾ ਤੇ ਜਵਾਰ ਵਗੈਰਾ ਖੜੀ ਹੈਗੀ ਹੈ, ਸੋਚ ਨਹੀਂ ਸਕਦਾ ਕੋਈ। ਇੰਨੇ ਤਾਂ ਮੋਘਿਆਂ ਤੇ ਜ਼ਿਆਦਾ ਇੰਨੀ ਵੀ ਜਾਨ ਹੈ ਨਹੀਂ ਗੀ ਜਿੰਨੇ ਨਰਮੇ ਦੀ ਇੱਥੇ ਹੋ ਜਾਂਦੀ ਹੈ। ਲਗਾਤਾਰ ਚੋਰੀਆਂ। ਆਹ ਦੇਖੋ ਸਾਥੀਓ, ਮੌਕੇ ਤੇ ਦਿਖਾਉਂਦੇ ਆ। ਤੋਂ ਪਹਿਲਾਂ ਸਟੈਪ ਜਿਹਾ ਬਣਾਇਆ ਹੋਇਆ ਸੀ, ਥੱਲੇ ਆਹ ਜਿਹੜੀ ਜਾਲੀ ਮਾਰ ਰੱਖੀ ਜਮਾਂ ਬੈੱਡ ਤੇ ਹੈ ਜੀ ਸਾਥੀਓ। ਬਾਗ ਆਊਗਾ ਤੇ ਫਿਰ ਤੁਹਾਨੂੰ ਅੱਗੇ ਸਾਰਾ ਹੀ ਦੱਸਦੇ ਹੈਗੇ ਆ। ਕਿਸਾਨ ਹਜੇ ਕਿਸਾਨ ਦਾ ਨਾਮ ਸਾਨੂੰ ਪਤਾ ਨਹੀਂ ਲੱਗਿਆ ਜੀ। ਪੈਪ ਜਿੱਥੇ ਤਾਈਂ ਜਾਊਗੀ ਸਾਰਾ ਉਹਦਾ ਕੱਢਾਂਗੇ, ਉਸ ਤੋਂ ਬਾਅਦ ਪਤਾ ਲੱਗੂਗਾ ਜੀ। ਕਿਉਂਕਿ ਇਹ ਮੈਨੂੰ ਸ਼ੱਕ ਹੈ ਵੀ ਪੈਪ ਥੋੜ੍ਹੀ ਲੰਮੀ ਜਾਂਦੀ ਹੈ, ਘੱਟੋ ਘੱਟ 100-150 ਫੁੱਟ ਪੈਪ ਜਾਂਦੀ ਹੈ।